2-3 ਦਿਨਾਂ ਤੋਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਨਾਲ ਰਿਲੇਟਡ ਹੈ। ਮਨੀਸ਼ ਸਿਸੋਦੀਆ ਜੀ ਦੀ ਵੀਡੀਓ ਹੈ, ਜਿਸ ਦੇ ਵਿੱਚ ਉਹ ਕੁਝ ਸ਼ਬਦਾਵਲੀ ਇਸ ਤਰੀਕੇ ਦੀ ਵਰਤਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਕਿ ਟਰੋਲ ਕੀਤਾ ਜਾ ਰਿਹਾ। ਕੀ ਇਹ ਸਾਰਾ ਮਸਲਾ ਹੈ ਜੀ, ਕਿੱਥੋਂ ਦੀ ਵੀਡੀਓ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਫਿਰ ਆਪਾਂ ਉਸ ਦੇ ਬਾਰੇ ਚਰਚਾ ਕਰਦੇ ਹਾਂ ਵੀ ਜੋ ਉਸ ਨੂੰ ਟਰੋਲ ਕੀਤਾ ਜਾ ਰਿਹਾ, ਕੀ ਉਹ ਸਹੀ ਹੈ ਜਾਂ ਗਲਤ ਹੈ?
ਵੂਮਨ ਲੀਡਰਸ਼ਿਪ ਤੇ 2 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਸੀ। ਸ਼ਾਇਦ ਆਪੋਜੀਸ਼ਨ ਪਾਰਟੀਆਂ ਤੋਂ ਇਹੀ ਦੇਖਿਆ ਨਹੀਂ ਗਿਆ ਕਿ ਵੂਮਨ ਵਿੰਗ ਇੱਕ ਐਡਾ ਸਟਰੋਂਗ ਵਿੰਗ ਬਣ ਕੇ ਤਿਆਰ ਹੋ ਰਿਹਾ ਪੰਜਾਬ ਦੇ ਵਿੱਚ।
ਤੱਕ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਕੁਝ ਆਮ ਆਦਮੀ ਪਾਰਟੀ ਕੁਝ ਸਾਰੀਆਂ ਜੋ ਪੁਰਾਣੀਆਂ ਪਾਰਟੀਆਂ ਤੋਂ ਹਟ ਕੇ ਕਰਦੀ ਹੈ, ਤਾਂ ਕਿਤੇ ਨਾ ਕਿਤੇ ਉਹ ਤਾਂ ਕਰਕੇ ਉਸ ਨੂੰ ਹਾਈਲਾਈਟ ਜ਼ਿਆਦਾ ਕਰਦੇ ਨੇ ਵੀ ਇਹਨਾਂ ਦਾ ਵਿਰੋਧ ਹੋ।
ਬਿਲਕੁਲ, ਕਿਉਂਕਿ ਜਿਹੜੀ ਹਿੰਸਾ ਹੈ ਉਹ ਹਮੇਸ਼ਾ ਤੋਂ ਵਿਰੋਧੀ ਪਾਰਟੀਆਂ ਦੇ ਹਿੱਸੇ ਹੀ ਆਈ ਹੈ। ਸਾਡੀ ਟ੍ਰੇਨਿੰਗ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਵਾਲੇ, ਜੋ ਕਿ ਤੁਹਾਨੂੰ ਪਤਾ ਹੀ ਹੈ ਪੂਰੇ ਦੇਸ਼ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਤੋਂ ਜਾਣੇ ਜਾਂਦੇ ਹੈ, ਉਹਨਾਂ ਨੇ ਸਾਨੂੰ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਜਾਗਰੂਕ ਕਰਾਇਆ। ਪਰ ਵਿਰੋਧੀਆਂ ਤੋਂ ਸ਼ਾਇਦ ਇਹ ਬਰਦਾਸ਼ਤ ਨਹੀਂ ਹੋ ਰਿਹਾ ਸੀ ਕਿ ਪਹਿਲਾਂ ਯੂਥ ਵਿੰਗ ਪੰਜਾਬ ਦੇ ਵਿੱਚ ਇੰਨਾ ਸਟਰੋਂਗਲੀ ਤਿਆਰ ਹੋ ਗਿਆ ਤੇ ਹੁਣ ਵੂਮਨ ਵਿੰਗ, ਜਿਹੜੇ ਕਿ 117 ਕੋਆਰਡੀਨੇਟਰ, 26 ਡਿਸਟ੍ਰਿਕਟ ਇੰਚਾਰਜ, 10 ਜ਼ੋਨ ਇੰਚਾਰਜ, ਇੱਕ ਪੂਰੀ ਟੀਮ ਵੂਮਨ ਵਿੰਗ ਦੀ ਤਿਆਰ ਹੋ ਕੇ ਹੁਣ ਪੰਜਾਬ ਦੇ ਵਿੱਚ ਉਤਰੇਗੀ। ਤੇ ਤੁਹਾਨੂੰ ਵੂਮਨ ਦੀ ਪਾਵਰ ਤਾਂ ਪਤਾ ਹੀ ਹੈ ਕਿ ਵਿਰੋਧੀਆਂ ਤੋਂ ਇਹ ਬਰਦਾਸ਼ਤ ਹੀ ਨਹੀਂ ਹੋ ਰਿਹਾ ਸੀ। ਉਹਨਾਂ ਨੇ ਉਹ ਇੱਕ ਛੋਟੀ ਜਿਹੀ ਕਲਿੱਪ ਵਿੱਚੋਂ ਚੱਕੀ ਤੇ ਉਹਨਾਂ ਉਹਦਾ ਹੰਗਾਮਾ ਬਣਾਤਾ, ਜਦ ਕਿ ਸਾਡੀ ਪਾਰਟੀ ਹਮੇਸ਼ਾ ਲੋਕਤਾਂਤਰਿਕ ਤਰੀਕੇ ਦੇ ਨਾਲ ਹੀ ਲੋਕਾਂ ਦੇ ਵਿੱਚ ਵਿਚਰਦੀ ਹੈ ਆਪਣੇ ਕੰਮਾਂ ਨੂੰ ਲੈ ਕੇ। ਹੁਣ ਵੀ ਅਸੀਂ ਕੰਮਾਂ ਨੂੰ ਲੈ ਕੇ ਹੀ ਵਿਚਰਨਾ ਹੈ। ਸੋ ਵਿਰੋਧੀ ਪਾਰਟੀਆਂ ਨੇ ਸੋਚਿਆ ਕਿ ਇਹ ਛੋਟੀ ਜਿਹੀ ਕਲਿੱਪ ਦੇ ਨਾਲ ਪੰਜਾਬ ਦੇ ਵਿੱਚ ਨੈਗੇਟਿਵਿਟੀ ਆ ਜਾਏਗੀ ਮਨੀਸ਼ ਸਿਸੋਦੀਆ ਜੀ ਦੇ ਨਾਮ ਤੇ ਐਕਟਿਵ, ਪਰ ਸ਼ਾਇਦ ਉਹ ਇਹ ਭੁੱਲ ਗਏ ਕਿ ਮਨੀਸ਼ ਸਿਸੋਦੀਆ ਇੱਕ ਅਜਿਹਾ ਨਾਮ ਹੈ ਜੋ ਪੂਰੇ ਦੇਸ਼ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆ ਗਿਆ।
2-3 ਦਿਨਾਂ ਤੋਂ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਨਾਲ ਰਿਲੇਟਡ ਹੈ। ਮਨੀਸ਼ ਸਿਸੋਦੀਆ ਜੀ ਦੀ ਵੀਡੀਓ ਹੈ, ਜਿਸ ਦੇ ਵਿੱਚ ਉਹ ਕੁਝ ਸ਼ਬਦਾਵਲੀ ਇਸ ਤਰੀਕੇ ਦੀ ਵਰਤਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਕਿ ਟਰੋਲ ਕੀਤਾ ਜਾ ਰਿਹਾ। ਪਰ ਜੇਕਰ ਇੱਕ ਤਰਫ ਆਪਾਂ ਗੱਲ ਕਰੀਏ ਤਾਂ ਜਿੱਥੇ ਕਿਹਾ ਜਾਂਦਾ ਹੈ ਕਿ everything is fair in love and war, ਪਰ ਜਦੋਂ ਇਸ ਤਰੀਕੇ ਦਾ ਬਿਆਨ ਕੋਈ ਦਿੱਤਾ ਜਾਂਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਕੀ ਹੈ ਉਸ ਦਾ ਹੰਗਾਮਾ ਬਣਾਇਆ ਜਾਂਦਾ ਹੈ, ਤਾਂ ਉਸ ਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਮਹਿਲਾ ਵਿੰਗ ਮਾਲਵਾ ਸੈਂਟਰਲ ਜ਼ੋਨ ਦੇ ਮੈਮ ਸਾਡੇ ਨਾਲ ਮੌਜੂਦ ਨੇ, ਅਜਿੰਦਰ ਕੌਰ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਮ, ਕੀ ਇਹ ਸਾਰਾ ਮਸਲਾ ਹੈ ਜੀ, ਕਿੱਥੋਂ ਦੀ ਵੀਡੀਓ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਫਿਰ ਆਪਾਂ ਉਸ ਦੇ ਬਾਰੇ ਚਰਚਾ ਕਰਦੇ ਹਾਂ ਵੀ ਜੋ ਉਸ ਨੂੰ ਟਰੋਲ ਕੀਤਾ ਜਾ ਰਿਹਾ, ਕੀ ਉਹ ਸਹੀ ਹੈ ਜਾਂ ਗਲਤ ਹੈ?
ਸਾਡਾ ਵੂਮਨ ਲੀਡਰਸ਼ਿਪ ਤੇ 2 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਸੀ ਚੰਡੀਗੜ੍ਹ ਦੇ ਵਿੱਚ 12 ਤੇ 13 ਦਾ, ਜੋ ਕਿ ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰ ਇਦਾਂ ਦਾ ਆਯੋਜਨ ਕੀਤਾ ਗਿਆ ਵੂਮਨ ਵਿੰਗ ਵਾਸਤੇ, ਜਿੱਥੇ ਸਾਰੀ ਟ੍ਰੇਨਿੰਗ ਦਿੱਤੀ ਗਈ ਕਿ ਪੋਲਿਟਿਕਸ ਦੇ ਵਿੱਚ ਆਪਾਂ ਕਿੱਦਾਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ ਹੈ। ਔਰ ਸਾਡਾ ਇੰਨਾ ਕੁ ਮੈਂ ਪ੍ਰਾਊਡਲੀ ਕਹਿੰਦੀ ਹਾਂ ਕਿ ਇੰਨੇ ਅੱਛੇ ਅਰੇਂਜਮੈਂਟਸ ਕੀਤੇ ਗਏ, ਸਾਡੇ ਰਹਿਣ ਦਾ, ਖਾਣ ਪੀਣ ਦਾ, ਹਰ ਚੀਜ਼ ਨੂੰ ਸੁਚੱਜੇ ਢੰਗ ਦੇ ਨਾਲ ਉੱਥੇ ਪ੍ਰਪੇਅਰ ਕੀਤਾ ਗਿਆ ਸੀ ਤੇ ਸ਼ਾਇਦ ਓਪੋਜੀਸ਼ਨ ਪਾਰਟੀਆਂ ਤੋਂ ਇਹੀ ਦੇਖਿਆ ਨਹੀਂ ਗਿਆ ਕਿ ਵੂਮਨ ਵਿੰਗ ਇੱਕ ਐਡਾ ਸਟਰੋਂਗ ਵਿੰਗ ਬਣ ਕੇ ਤਿਆਰ ਹੋ ਰਿਹਾ ਪੰਜਾਬ ਦੇ ਵਿੱਚ, ਜਿੱਥੇ ਬਕਾਇਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੀ ਆਏ, ਉਹਨਾਂ ਨੇ ਵੀ ਸੰਬੋਧਨ ਕੀਤਾ ਸਾਨੂੰ। ਉਹਨਾਂ ਨੇ ਦੱਸਿਆ ਕਿ ਮਹਿਲਾਵਾਂ ਜਿਵੇਂ ਆਪਣੇ ਘਰ ਨੂੰ ਸੰਭਾਲਦੀਆਂ ਨੇ, ਇਦਾਂ ਹੀ ਉਹ ਦੇਸ਼ ਨੂੰ ਸੰਭਾਲਣ ਦੀ ਪਾਵਰ ਵੀ ਰੱਖਦੀਆਂ ਨੇ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਕਿ ਵਿਰੋਧੀ ਪਾਰਟੀਆਂ ਜਾਣ ਕੇ ਉਸ ਚੀਜ਼ ਨੂੰ ਚੱਕਦੀਆਂ ਨੇ, ਤਾਂ ਇਹ ਮਤਲਬ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਕੁਝ ਆਮ ਆਦਮੀ ਪਾਰਟੀ ਕੁਝ ਸਾਰੀਆਂ ਜੋ ਪੁਰਾਣੀਆਂ ਪਾਰਟੀਆਂ ਤੋਂ ਹਟ ਕੇ ਕਰਦੀ ਹੈ, ਤਾਂ ਕਿਤੇ ਨਾ ਕਿਤੇ ਉਹ ਤਾਂ ਕਰਕੇ ਉਸ ਨੂੰ ਹਾਈਲਾਈਟ ਜ਼ਿਆਦਾ ਕਰਦੇ ਨੇ ਵੀ ਇਹਨਾਂ ਦਾ ਵਿਰੋਧ ਹੋ ਸਕੇ।
ਬਿਲਕੁਲ, ਕਿਉਂਕਿ ਜਿਹੜੀ ਹਿੰਸਾ ਹੈ ਉਹ ਹਮੇਸ਼ਾ ਤੋਂ ਵਿਰੋਧੀ ਪਾਰਟੀਆਂ ਦੇ ਹਿੱਸੇ ਹੀ ਆਈ ਹੈ, ਚਾਹੇ ਉਹ ਕਾਂਗਰਸ ਹੋਏ, ਚਾਹੇ ਭਾਜਪਾ ਹੋਏ, ਚਾਹੇ ਅਕਾਲੀ ਦਲ ਹੋਏ। ਇੰਨੇ ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਹਮਲੇ ਜਿਹੜੇ ਹੈ ਉਹ ਸਾਡੀ ਵਿਰੋਧੀ ਪਾਰਟੀਆਂ ਦੇ ਟਾਈਮ ਤੇ ਹੀ ਹੋਏ। ਸਾਡੇ ਸਭ ਤੋਂ ਸਤਿਕਾਰਯੋਗ ਗ੍ਰੰਥ ਦੀ ਬੇਅਦਬੀ ਵੀ ਸਾਡੀ ਵਿਰੋਧੀਆਂ ਪਾਰਟੀਆਂ ਦੇ ਟਾਈਮ ਤੇ ਹੀ ਹੋਈ। ਸੋ ਹਿੰਸਾ ਉਹਨਾਂ ਦਾ ਸ਼ੁਰੂ ਤੋਂ ਹੀ ਵਸੀ ਹੋਈ ਹੈ ਵਿਰੋਧੀ ਪਾਰਟੀਆਂ ਦੇ ਕੋਲ। ਸਾਡੀ ਟ੍ਰੇਨਿੰਗ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਵਾਲੇ, ਜੋ ਕਿ ਤੁਹਾਨੂੰ ਪਤਾ ਹੀ ਹੈ ਪੂਰੇ ਦੇਸ਼ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਤੋਂ ਜਾਣੇ ਜਾਂਦੇ ਆ, ਉਹਨਾਂ ਨੇ ਸਾਨੂੰ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਜਾਗਰੂਕ ਕਰਾਇਆ ਕਿ ਤੁਸੀਂ ਲੋਕਾਂ ਦੇ ਵਿੱਚ ਕਿੱਦਾਂ ਵਿਚਰਨਾ ਹੈ ਤੇ ਸਾਡੀ ਪਾਰਟੀ ਕੀ ਕੰਮ ਕਰਕੇ ਲੋਕਾਂ ਦੇ ਵਿੱਚ 2027 ਦੇ ਵਿੱਚ ਆਏਗੀ। ਉਹ ਘੱਟ ਤੋਂ ਘੱਟ 48 ਕੰਮ ਸਾਨੂੰ ਇਦਾਂ ਦੇ ਉਹਨਾਂ ਨੇ ਦੱਸੇ ਜੋ ਹੁਣ ਤੱਕ ਪੰਜਾਬ ਸਰਕਾਰ ਵਿੱਚ ਹੋ ਚੁੱਕੇ ਨੇ। ਹਾਂਜੀ, ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਹੁਣ ਲੋਕਾਂ ਦੇ ਵਿੱਚ ਜਾਣਾ ਹੈ। ਪਰ ਵਿਰੋਧੀਆਂ ਤੋਂ ਸ਼ਾਇਦ ਇਹ ਬਰਦਾਸ਼ਤ ਨਹੀਂ ਹੋ ਰਿਹਾ ਸੀ ਕਿ ਪਹਿਲਾਂ ਯੂਥ ਵਿੰਗ ਪੰਜਾਬ ਦੇ ਵਿੱਚ ਇੰਨਾ ਸਟਰੋਂਗਲੀ ਤਿਆਰ ਹੋ ਗਿਆ, ਯੂਥ ਵਿੰਗ ਦੇ ਕੈਂਪ ਲੱਗਣੇ ਸ਼ੁਰੂ ਹੋ ਗਏ ਤੇ ਹੁਣ ਵੂਮਨ ਵਿੰਗ ਜਿਹੜੇ ਕਿ 117 ਕੋਆਰਡੀਨੇਟਰ, 26 ਡਿਸਟ੍ਰਿਕਟ ਇੰਚਾਰਜ, 10 ਜ਼ੋਨ ਇੰਚਾਰਜ, ਇੱਕ ਪੂਰੀ ਟੀਮ ਵੂਮਨ ਵਿੰਗ ਦੀ ਤਿਆਰ ਹੋ ਕੇ ਹੁਣ ਪੰਜਾਬ ਦੇ ਵਿੱਚ ਉਤਰੇਗੀ। ਤੇ ਤੁਹਾਨੂੰ ਵੂਮਨ ਦੀ ਪਾਵਰ ਤਾਂ ਪਤਾ ਹੀ ਹੈ, ਜਦੋਂ ਉਹ ਪੰਜਾਬ ਵਿੱਚ ਉਤਰੇਗੀ ਤੇ ਵਿਰੋਧੀਆਂ ਦਾ ਸਾਹਮਣਾ ਕਰੇਗੀ, ਵਿਰੋਧੀਆਂ ਤੋਂ ਇਹ ਬਰਦਾਸ਼ਤ ਹੀ ਨਹੀਂ ਹੋ ਰਿਹਾ ਸੀ। ਉਹਨਾਂ ਨੇ ਉਹ ਇੱਕ ਛੋਟੀ ਜਿਹੀ ਕਲਿੱਪ ਵਿੱਚੋਂ ਚੱਕੀ ਤੇ ਉਹਨਾਂ ਉਹਦਾ ਹੰਗਾਮਾ ਬਣਾਤਾ, ਜਦ ਕਿ ਸਾਡੀ ਪਾਰਟੀ ਹਮੇਸ਼ਾ ਲੋਕਤਾਂਤਰਿਕ ਤਰੀਕੇ ਦੇ ਨਾਲ ਹੀ ਲੋਕਾਂ ਦੇ ਵਿੱਚ ਵਿਚਰਦੀ ਹੈ ਆਪਣੇ ਕੰਮਾਂ ਨੂੰ ਲੈ ਕੇ। ਹੁਣ ਵੀ ਅਸੀਂ ਕੰਮਾਂ ਨੂੰ ਲੈ ਕੇ ਹੀ ਵਿਚਰਨਾ ਹੈ। ਪਰ ਇਹ ਵਿਰੋਧੀ ਪਾਰਟੀਆਂ ਯਾਦ ਰੱਖਣ, ਜੋ ਹੰਗਾਮਾ ਉਹਨਾਂ ਨੇ ਖੜਾ ਕੀਤਾ ਹੈ, ਹੁਣ ਅਸੀਂ ਇਹਦਾ ਜਵਾਬ ਉਹਨਾਂ ਦੀ ਭਾਸ਼ਾ ਦੇ ਵਿੱਚ ਉਹਨਾਂ ਨੂੰ ਦੇਣ ਲਈ ਵੀ ਤਿਆਰ ਹਾਂ। ਸੋ ਉਹਦੀ ਵੀਡੀਓ ਦੇ ਵਿੱਚੋਂ ਵੀ ਮੈਂ ਤੁਹਾਨੂੰ ਜੇ ਦੱਸਾਂ ਤੇ ਉੱਥੇ ਵੀ ਇਹੀ ਗੱਲ ਹੈ ਕਿ ਜਿਹੜੇ ਮਾਪਦੰਡ ਬਾਕੀ ਪਾਰਟੀਆਂ ਅਪਣਾਉਣਗੀਆਂ, ਅਸੀਂ ਵੀ ਉਹਨਾਂ ਮਾਪਦੰਡਾਂ ਦੇ ਨਾਲ ਹੀ ਹੁਣ 2027 ਦੇ ਵਿੱਚ ਉਤਰਾਂਗੇ।
ਬਿਲਕੁਲ, ਹੁਣ ਵੀਡੀਓ ਦੀ ਗੱਲ ਹੋ ਹੀ ਰਹੀ ਹੈ ਤਾਂ ਜਿਸ ਤਰੀਕੇ ਨਾਲ ਉੱਥੇ ਉਹਨਾਂ ਵੱਲੋਂ ਸੰਬੋਧਨ ਕੀਤਾ ਗਿਆ ਕਿ ਪਿਆਰ ਨਾਲ, ਗੁੱਸੇ ਨਾਲ, ਜੇਕਰ ਸੱਚ ਝੂਠ ਜੋ ਚੀਜ਼ਾਂ ਉੱਥੇ ਬੋਲੀਆਂ ਗਈਆਂ, ਪਰ ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਵਿਰੋਧੀ ਪਾਰਟੀ ਨੇ ਉਸ ਨੂੰ ਹਾਈਲਾਈਟ ਕੀਤਾ ਕਿ ਇਹ ਗਲਤ ਬੋਲਿਆ ਜਾਂ ਕਹਿ ਲਓ ਸਾਨੂੰ ਮੀਨਸ ਗਲਤ ਪੜ੍ਹਾਇਆ ਜਾ ਰਿਹਾ, ਜੋ ਵੂਮਨ ਵਿੰਗ ਦੀ ਜਿਸ ਤਰੀਕੇ ਨਾਲ ਦੱਸਿਆ ਪਹਿਲੀ ਮੀਟਿੰਗ ਸੀਗੀ, ਤਾਂ ਉਹ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਬਿਲਕੁਲ ਗਲਤ ਨਹੀਂ ਪੜ੍ਹਾਇਆ ਜਾ ਰਿਹਾ। ਉੱਥੇ ਕੁਝ ਟ੍ਰੇਨਿੰਗ ਦੇ ਵਿੱਚ ਅਗਲੀ ਤੇ ਪਿਛਲੀ ਚੀਜ਼ ਨੂੰ ਐਡਿਟ ਕਰਕੇ ਉਹੀ ਚੀਜ਼ ਸਿਰਫ ਪੇਸ਼ ਕੀਤੀ ਗਈ ਹੈ, ਜਦ ਕਿ ਉੱਥੇ ਉਹਨਾਂ ਦਾ ਕਹਿਣ ਦਾ ਮਕਸਦ ਤੇ ਸਾਨੂੰ ਕੁਝ ਗੱਲਾਂ ਕਰਨ ਦਾ ਮਕਸਦ ਹੋਰ ਸੀਗਾ। ਉਹ ਦੱਸ ਰਹੇ ਸੀ ਕਿ ਕਿੱਦਾਂ ਵਿਰੋਧੀ ਧਿਰ ਸਾਰੇ ਮਾਪਦੰਡ ਲੈ ਕੇ ਚੁਣਾਵ ਦੇ ਵਿੱਚ ਉਤਰਦੀ ਹੈ, ਉਹ ਹਰ ਤਰ੍ਹਾਂ ਦੀ ਲੜਾਈਆਂ, ਝਗੜੇ, ਧਰਮ, ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਲਿਆ ਕੇ ਇਲੈਕਸ਼ਨ ਦੇ ਵਿੱਚ ਆਉਂਦੀ ਹੈ, ਤੇ ਅਸੀਂ ਆਪ ਵੀ ਪ੍ਰਪੇਅਰ ਰਹੀਏ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨ ਲਈ। ਉੱਥੇ ਗੱਲ ਸਾਹਮਣਾ ਕਰਨ ਦੀ ਹੋ ਰਹੀ ਸੀ। ਸੋ ਵਿਰੋਧੀ ਪਾਰਟੀਆਂ ਨੇ ਸੋਚਿਆ ਕਿ ਇਹ ਛੋਟੀ ਜਿਹੀ ਕਲਿੱਪ ਦੇ ਨਾਲ ਪੰਜਾਬ ਦੇ ਵਿੱਚ ਨੈਗੇਟਿਵਿਟੀ ਆ ਜਾਏਗੀ ਮਨੀਸ਼ ਸਿਸੋਦੀਆ ਜੀ ਦੇ ਨਾਮ ਤੇ ਐਕਟਿਵ, ਪਰ ਸ਼ਾਇਦ ਉਹ ਇਹ ਭੁੱਲ ਗਏ ਕਿ ਮਨੀਸ਼ ਸਿਸੋਦੀਆ ਇੱਕ ਅਜਿਹਾ ਨਾਮ ਹੈ ਜੋ ਪੂਰੇ ਦੇਸ਼ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆ ਗਿਆ, ਜਿਹਨੇ ਬਾਕੀ ਪਾਰਟੀਆਂ ਨੂੰ ਵੀ ਮਜਬੂਰ ਕਰਤਾ ਸਿੱਖਿਆ ਲਈ ਸੋਚਣ ਬਾਰੇ। ਸੋ ਉਹ ਇੱਕ ਅਜਿਹੀ ਤਾਕਤ ਸੰਗਠਨ ਦੀ ਬਣਾ ਕੇ ਤਿਆਰ ਕਰ ਰਹੇ ਨੇ ਪੰਜਾਬ ਦੇ ਵਿੱਚ, ਪਹਿਲੇ ਯੂਥ ਵਿੰਗ ਤੇ ਹੁਣ ਵੂਮਨ ਵਿੰਗ, ਤੇ ਉਹਨਾਂ ਨੂੰ ਨਜ਼ਰ ਆਉਣ ਲੱਗ ਪਿਆ 2027 ਦਾ ਡਰ, ਜਿਹੜਾ ਉਹਨਾਂ ਨੇ ਆਪਣੀ ਵੀਡੀਓ ਵਾਇਰਲ ਕਰਕੇ ਜ਼ਾਹਿਰ ਵੀ ਕਰ ਦਿੱਤਾ। ਉਹ ਵੂਮਨ ਵਿੰਗ ਜਿਹੜਾ ਸਾਡਾ ਤਿਆਰ ਹੋ ਰਿਹਾ, ਉਹਦੇ ਤੋਂ ਘਬਰਾ ਚੁੱਕੇ ਨੇ, ਕਿਉਂਕਿ ਵੂਮਨ ਵਿੰਗ ਸਿਰਫ ਇੰਨਾ ਕੁ ਨਹੀਂ ਹੈਗਾ, ਅੱਗੇ ਬਲੋਕ ਪ੍ਰਧਾਨ ਵੀ ਬਣਨੇ ਨੇ, ਅੱਗੇ ਇੰਚਾਰਜ ਵੀ ਬਣਨੇ ਨੇ। ਉਹਨਾਂ ਦੀ ਘਬਰਾਹਟ ਤੇ ਉਹਨਾਂ ਦੀ ਬੁਖਲਾਹਟ ਇਹ ਕਲਿੱਪ ਦੇ ਵਿੱਚ ਸਾਫ਼ ਨਜ਼ਰ ਆ ਰਹੀ ਹੈ। ਮੈਂ ਫਿਰ ਤੋਂ ਇੱਕ ਵਾਰ ਵਿਰੋਧੀ ਪਾਰਟੀਆਂ ਨੂੰ ਕਹਿ ਦਿਆਂ, ਹਿੰਸਾ, ਲੜਾਈ ਉਹਨਾਂ ਦਾ ਗਹਿਣਾ ਹੈ। ਕਾਂਗਰਸ, ਅਕਾਲੀ, ਭਾਜਪਾ ਇਸੇ ਰਣਨੀਤੀ ਤੇ ਹਮੇਸ਼ਾ ਵੋਟਾਂ ਲੈਂਦੇ ਨੇ, ਵੋਟਾਂ ਲੜਦੇ ਨੇ, ਪਰ ਲੋਕ ਬਹੁਤ ਸਿਆਣੇ ਨੇ, ਸਮਝਦਾਰ ਨੇ, ਕੰਮਾਂ ਦੀ ਰਾਜਨੀਤੀ ਤੇ ਲੋਕਾਂ ਨੇ ਵੋਟ ਪਾਣੀ ਹੈ। ਅਸੀਂ ਆਪਣੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ ਹੈ, ਪਰ ਗਲਤ ਚੀਜ਼ਾਂ ਤੋਂ ਬਚੋ, ਅਫਵਾਹਾਂ ਤੋਂ ਬਚੋ। ਮੈਂ ਆਪ ਟ੍ਰੇਨਿੰਗ ਲੈ ਕੇ ਆਈ ਹਾਂ, ਮੈਨੂੰ ਪਤਾ ਹੈ ਕਿ ਉਸ ਟ੍ਰੇਨਿੰਗ ਦੇ ਵਿੱਚ ਇੱਕ ਮਹਿਲਾ ਦੇ ਅੰਦਰ ਦੀ ਪਾਵਰ ਨੂੰ ਕਿੰਨਾ ਕੁ ਜਗਾਇਆ ਗਿਆ। ਇਹ ਦੋ ਛੋਟੀਆਂ ਜਿਹੀਆਂ ਗੱਲਾਂ ਹੋਰ ਦੱਸਾਂਗੀ। ਤੁਸੀਂ ਚੇਅਰਪਰਸਨ ਰਾਜਲਾਲੀ ਗਿੱਲ ਜੀ ਵੂਮਨ ਕਮਿਸ਼ਨ ਦੇ, ਉਹ ਵੂਮਨ ਵਿੰਗ ਦੇ ਵਿੱਚ ਇੱਕ ਕੋਆਰਡੀਨੇਟਰ ਤੋਂ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਤੋਂ ਕਿੱਦਾਂ ਦੀ ਸਫ਼ਰ ਤੈਅ ਕਰਦੇ ਹੋਏ ਪੌੜੀ ਦਰ ਪੌੜੀ ਚੜ੍ਹੇ। ਇਸੇ ਤਰ੍ਹਾਂ ਸਾਡੇ ਪੰਜਾਬ ਪ੍ਰਧਾਨ ਤੇ ਮੋਗਾ ਐਮਐਲਏ ਡਾਕਟਰ ਅਮਨਦੀਪ ਅਰੋੜਾ, ਉਹਨਾਂ ਬਾਰੇ ਸਾਨੂੰ ਦੱਸਿਆ ਗਿਆ। ਫਿਰ ਇੰਦਰਜੀਤ ਕੌਰ ਜੀ ਜਿਹੜੇ ਸਾਡੇ ਮੇਅਰ ਨੇ ਲੁਧਿਆਣਾ ਸ਼ਹਿਰ ਦੇ, ਉਹ ਕੋਆਰਡੀਨੇਟਰ, ਜ਼ਿਲ੍ਹਾ ਪ੍ਰਧਾਨ, ਫਿਰ ਇੱਕ ਵਾਈਸ ਚੇਅਰਮੈਨ, ਕਿੱਦਾਂ ਪੌੜੀ ਦਰ ਪੌੜੀ ਵੂਮਨ ਵਿੰਗ ਦੇ ਵਿੱਚੋਂ ਚੜ੍ਹਦੇ ਹੋਏ ਅੱਜ ਮੇਅਰ ਦੀ ਸੀਟ ਤੇ ਬੈਠੇ। ਇਹ ਸਾਰੀਆਂ ਚੀਜ਼ਾਂ ਵੂਮਨ ਵਿੰਗ ਦੇ ਵਿੱਚੋਂ ਕਿੱਦਾਂ ਬਾਹਰ ਨਿਕਲੀਆਂ, ਸਭ ਕੁਝ ਅਸੀਂ ਸਿੱਖ ਕੇ ਆਏ ਹਾਂ ਉੱਥੋਂ, ਸਾਨੂੰ ਸਾਰੀਆਂ ਚੀਜ਼ਾਂ ਪਤਾ ਨੇ। ਸੋ ਅਸੀਂ ਇਹਨਾਂ ਤੋਂ ਘਬਰਾਉਂਦੇ ਨਹੀਂ। ਸਾਡਾ ਵੂਮਨ ਵਿੰਗ ਪੰਜਾਬ ਦੇ ਵਿੱਚ ਬਣ ਚੁੱਕਿਆ ਹੈ ਤੇ ਤਿਆਰ ਹੈ 2027 ਦੀ ਇਲੈਕਸ਼ਨ ਦੇ ਵਿੱਚ, ਇਸੇ ਲਈ ਵਿਰੋਧੀ ਘਬਰਾਏ ਹੋਏ ਨੇ।
ਬਿਲਕੁਲ, ਤਾਂ ਜਿਹੜੀਆਂ ਇਸ ਤਰੀਕੇ ਦੀਆਂ ਘਿਨਾਉਣੀਆਂ ਹਰਕਤਾਂ ਨੇ ਜਾਂ ਕਹਿ ਲਓ ਵੀਡੀਓਜ਼ ਨੇ, ਵਾਇਰਲ ਅੱਗੇ ਵੀ ਹੁੰਦੀਆਂ ਰਹਿਣਗੀਆਂ, ਕਿਉਂਕਿ 2027 ਦੀ ਜਿਹੜੀ ਦੌੜ ਹੈ ਕਾਫੀ ਵੱਡੇ ਪੱਧਰ ਤੇ ਇਸ ਸਮੇਂ ਚੱਲਦੀ ਪਈ ਹੈ। ਪਰ ਜਦੋਂ ਇਨ ਫਿਊਚਰ ਕੋਈ ਇਸ ਤਰੀਕੇ ਦਾ ਕੋਈ ਹਮਲਾ ਹੁੰਦਾ ਤਾਂ ਉਸ ਵਾਸਤੇ ਕਿੰਨਾ ਕੁ ਪ੍ਰਿਪੇਅਰ ਕੀਤਾ ਗਿਆ ਉਸ ਕੈਂਪ ਦੇ ਵਿੱਚ?
ਬਿਲਕੁਲ ਪ੍ਰਿਪੇਅਰ ਹੈ ਜੀ। ਇਹ ਉੱਥੇ ਇਹੀ ਗੱਲ ਹੋ ਰਹੀ ਸੀ ਕਿ ਹੁਣ ਅਸੀਂ ਵਿਰੋਧੀ ਪਾਰਟੀਆਂ ਦੀਆਂ ਇਹਨਾਂ ਘਿਨੌਣੀਆਂ ਹਰਕਤਾਂ ਤੋਂ ਘਬਰਾਉਣਾ ਨਹੀਂ ਹੈਗਾ, ਸਾਡੇ ਕੋਲ ਹਰ ਚੀਜ਼ ਦਾ ਜਵਾਬ ਹੋਣਾ ਚਾਹੀਦਾ ਹੈ। ਜੋ ਵਿਰੋਧੀ ਧਿਰ ਬੋਲੇਗੀ, ਅਸੀਂ ਵੀ ਹੁਣ ਉਸੇ ਲਹਿਜੇ 'ਚ ਉਹਨਾਂ ਨਾਲ ਗੱਲ ਕਰਾਂਗੇ। ਮੈਂ women wing Malwa central zone ਦੀ ਇੰਚਾਰਜ ਹੋਣ ਦੇ ਨਾਤੇ ਅੱਜ ਇਹੀ ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਵਿਰੋਧੀ ਧਿਰ ਹੁਣ ਥੋੜਾ ਸੋਚ ਸਮਝ ਕੇ ਸਾਡੇ ਨਾਲ ਪੰਗੇ ਲਏ, ਕਿਉਂਕਿ ਅਸੀਂ ਵੀ ਤਿਆਰ ਆ, ਅਸੀਂ ਵੀ ਪ੍ਰਿਪੇਅਰ ਆ ਹੁਣ ਕਿ ਤੁਹਾਡੇ ਨਾਲ ਨਜਿੱਠਣ ਲਈ ਸਾਨੂੰ ਵੀ ਲੜਾਈ ਦੇ ਮੈਦਾਨ ਵਿੱਚ ਉਤਰਨਾ ਪਏਗਾ। ਸੋ ਅਸੀਂ ਵੀ ਤਿਆਰ ਆ, ਜੇ ਉਹ ਲੜਾਈ ਕਰਨਾ ਜਾਣਦੇ ਨੇ ਤੇ ਅਸੀਂ ਆਪਣੇ ਲੋਕਤਾਂਤਰਿਕ ਤਰੀਕੇ ਦੇ ਨਾਲ ਲੜਾਈ ਵੀ ਕਰਾਂਗੇ ਉਹਨਾਂ ਦੇ ਨਾਲ। ਪਰ 2027 ਦੇ ਵਿੱਚ ਕੰਮਾਂ ਨੂੰ ਵੋਟ ਪੈਣੀ ਹੈ, ਕੰਮਾਂ ਦੀ ਰਾਜਨੀਤੀ ਜੋ ਜੇ ਕਰਨੀ ਹੈ। ਉਹਨਾਂ ਕੋਲ ਕੰਮ ਬਾਰੇ ਬੋਲਣ ਵਾਸਤੇ ਕੁਝ ਹੈ ਨਹੀਂ। ਦੰਗੇ, ਫਸਾਦ, ਧਰਮ, ਉਹਨਾਂ ਨੇ ਹਮੇਸ਼ਾ ਇਸੇ ਤੇ ਹੀ ਰਾਜਨੀਤੀ ਕੀਤੀ ਹੈ ਤੇ ਇੰਨਾ ਕੁ ਕਲਿੱਪ ਵੀ ਉਹਨਾਂ ਨੇ ਉਹੀ ਚੱਕਿਆ ਉਹਦੇ ਵਿੱਚੋਂ, ਬਾਕੀ ਤਾਂ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਇਆ। ਜੋ ਉਹ ਇੰਨਾ ਕੁਝ ਵਧੀਆ ਬੋਲੇ, ਉਹ ਕੁਝ ਨਹੀਂ ਉਹਨਾਂ ਨੂੰ ਨਜ਼ਰ ਆਇਆ। ਉਹ ਇੰਨੀ ਕੁ ਕਲਿੱਪ ਚੱਕ ਕੇ ਫਿਰ ਤੋਂ ਉਹਨਾਂ ਨੇ ਆਪਣੀ ਘਿਨੌਣੀ ਹਰਕਤ ਦਾ ਸਬੂਤ ਸਾਰੀ ਵਿਰੋਧੀਆਂ ਪਾਰਟੀਆਂ ਨੇ ਦਿੱਤਾ ਹੈ। ਇਹਦਾ ਜਵਾਬ ਪੰਜਾਬ ਦੇ ਲੋਕ ਵੀ ਉਹਨਾਂ ਨੂੰ ਦੇ ਦੇਣਗੇ 2027 ਦੇ ਵਿੱਚ ਤੇ ਅਸੀਂ ਵੂਮਨ ਵਿੰਗ ਤਾਂ ਤਿਆਰ ਹੈਗੇ ਹੀ ਆ ਉਹਨਾਂ ਨੂੰ ਜਵਾਬ ਦੇਣ ਵਾਸਤੇ। ਜਿੱਥੇ ਖੜੇ ਹੋ ਕੇ ਗੱਲ ਕਰਨੀ ਹੈ, ਡਿਬੇਟ ਕਰਨੀ ਹੈ, ਜੋ ਵੀ ਕਰਨਾ ਹੈ, ਸਾਡੇ ਸਾਹਮਣੇ ਆ ਕੇ ਕਰਨ, ਅਸੀਂ ਤਿਆਰ ਹਾਂ।